ਆਹ ਲੱਖਾ ਸੁਲਝਿਆ ਹੋਇਆ ਬੰਦਾ ਯਾਰ, ਇਹਨੇ ਭੈਣ ਸਾਰੇ ਭਲਵਾਨਾਂ ਨੂੰ ਇੱਕੇ ਰੱਸੇ ਲੰਘਾ ਤਾ।
ਕੀ ਕਹਿੰਦਾ?
ਆਂਹਦਾ ਭਲਵਾਨ ਇਹ ਟੀਕਾ ਲਾਉਂਦੇ ਆ ਇਹੋ ਜਿਹਾ ਜਿਹੜਾ ਮੁੜ ਕੇ ਕੀ ਕੰਧ 'ਚ ਟੀਕੇ ਦਾ ਟੱਕਰ ਮਾਰੀ ਕੰਧ ਪਾੜ ਦਿੰਦੀ ਹੈ।
ਕੀ ਤਾਂ ਹੁਣ ਕਿਹੜਾ ਟੀਕਾ ਵਾ?
ਹਾਂ। Kabaddi ਮਾਂ Kabaddi, ਖੇਡ Kabaddi ਆ, ਭਾਵੇਂ ਸਾਰੇ ਤੇ ਨਹੀਂ ਚਵਲ ਹੋ ਜਾਂਦੇ, ਕੋਈ ਇੱਕ ਅੱਧਾ ਹੋਊਗਾ।
ਅਸਲ 'ਚ ਬਾਪੂ ਜੀ ਤੋਂ ਖੇਡਿਆ ਨਹੀਂ ਨਾ ਜਾਂਦਾ, ਜਿਹੜਾ ਘਰੇ ਬਹਿ ਜਾਂਦਾ ਮੇਰੇ ਵਰਗਾ, ਉਹ ਬਾਅਦ 'ਚ ਬੁਖਤੋਈ ਸ਼ੁਰੂ ਕਰ ਦਿੰਦਾ।
ਨਹੀਂ, ਇਹ ਢਾਹ ਲਾਉਣ ਵਾਲੀ ਗੱਲ, ਸਾਰੇ ਜਿੰਨੇ ਭਲਵਾਨ ਆਲ ਵਰਲਡ 'ਚ ਆ, ਪੰਜਾਬ ਇੱਕ ਤਗੜਾ ਮੰਨਿਆ। ਐਵੇਂ ਆਖ ਦੇਣਾ ਵੀ ਇਹ ਭਲਵਾਨ ਨਸ਼ੇ ਕਰਕੇ ਫਿਰ Kabaddi ਖੇਡਦੇ, ਕਿਉਂਕਿ ਇੱਕ ਅੱਧਾ ਹੋਊ ਤਾਂ ਸਾਰੇ ਭਲਵਾਨ ਮਾੜੇ ਹੋ ਗਏ।
ਤੁਹਾਨੂੰ ਪਤਾ ਹੀ ਆ, ਹੁਣ ਮੈਂ ਰੋਜ਼ ਦਿਹਾੜੀ ਆਉਣਾ, ਘਰੇ ਜਾਂਦਾ ਵਾਂ, ਖੇਡ ਕੇ ਆਉਣਾ ਵਾਂ। ਦੱਸ ਕਿੰਨਾ ਕੁ ਤੁਸੀਂ ਮੈਨੂੰ ਡਿੱਗੇ ਪਏ ਨੂੰ ਚੁੱਕ ਕੇ ਲਿਆਉਂਦੇ ਜੀ। ਜੇ ਅਸੀਂ ਏਡੇ ਮੱਲਾਂ ਨਸ਼ੇੜੀਆਂ ਤੇ ਕੀ ਗੱਲ ਆ, 8-9 ਸਾਲ ਹੋ ਗਏ ਮੈਨੂੰ ਤੁਰੇ ਫਿਰਦਾ, ਫਿਰ ਮੈਂ ਬਾਹਰ ਡਿੱਗਦਾ ਨਾ ਫਿਰਦਾ।
ਇਹ ਤਾਂ ਗੱਲ ਤੇ ਮਾੜੀ ਆ, ਅਸਰ ਬੜਾ ਮਾੜਾ
ਇਹ ਹੁਣ ਇਹਦੇ ਵਾਸਤੇ ਐਕਸ਼ਨ ਚਾਹੀਦਾ ਵੱਡੇ ਪਲੇਅਰਾਂ ਨੂੰ ਲੈਣਾ, ਜਿਹੜੇ ਮੇਨ ਮਤਲਬ ਜਿਨ੍ਹਾਂ ਦੇ ਹੱਥ ਦੇ ਵਿੱਚ Kabaddi ਅੱਜ, ਉਹ ਬੋਲਣ ਇਹਦੇ ਬਾਰੇ ਵੀ ਹਾਂ ਵੀ ਸਾਨੂੰ ਦੇ ਨਿਆਂ ਇਹ ਗੱਲ ਦਾ।
ਵੱਡੇ ਵੱਡੇ ਕੱਪ ਹੁੰਦੇ ਨੇ, ਬਾਹਰ ਜਾਂਦੇ ਸਾਰੇ ਟੈਸਟ ਹੋ ਕੇ ਫੇਰ ਹੀ ਜਾ ਕੇ ਖੇਡਦੇ ਮੁੰਡੇ।
ਇਹ ਤੇ ਉਹ ਤੇ ਹੈ ਹੀ ਆ, ਇਦਾਂ ਸਭ ਕੁਝ ਅਗਲਾ ਕਲੀਅਰ ਕਰਦਾ ਵਾ।
ਪਰ ਸਿਆਣਾ ਬੰਦਾ ਸੁਲਝਿਆ ਨਹੀਂ, ਇਹਨਾਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ। ਬਾਹਰ ਅੰਦਰ ਤੁਰਿਆ ਫਿਰਦਾ, ਬੰਦੇ 'ਚ ਰਹਿੰਦਾ, ਪਰ ਉਹਦੇ ਵਾਸਤੇ ਗੱਲ ਚੰਗੀ ਨਹੀਂ ਗੀ।
ਚਲੋ ਕੋਈ ਨਾ, ਜੋ ਕਹਿਣਾ ਉਹਨੇ ਕਹਿਤਾ, ਬਾਕੀ ਕੋਈ ਨਹੀਂ, ਰੱਬ ਜਾਣਦਾ। ਮਾਰ।